Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਅੱਜ ਕੱਲ੍ਹ ਠੱਗਾਂ ਵੱਲੋਂ ਨਵੇਂ-ਨਵੇਂ ਤਰੀਕਿਆਂ ਦੇ ਨਾਲ ਲੋਕਾਂ ਨੂੰ ਠੱਗਿਆ ਜਾ ਰਿਹਾ, ਉਸੇ ਤਰ੍ਹਾਂ ਹੀ ਕਾਦੀਆਂ ਵਿੱਚ ਵੀ ਸੁਨਿਆਰੇ ਦਾ ਕੰਮ ਕਰਦੇ ਚਾਚਾ ਅਤੇ ਦੋ ਭਤੀਜੇ ਲੋਕਾਂ ਕੋਲੋਂ ਸੋਨਾ ਲੈ ਕੇ ਪੈਸੇ ਵਿਆਜੀ ਦੇਣ ਦੇ ਨਾਂ ਤੇ ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਫਰਾਰ ਹੋ ਗਏ ਸਨ। ਪਰ ਕਾਦੀਆਂ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਗੁਪਤ ਸੂਚਨਾ ਦੇ ਆਧਾਰ ਤੇ ਠੱਗੀ ਮਾਰ ਕੇ ਫਰਾਰ ਹੋਏ ਸੁਨਿਆਰੇ ਰਾਘਵ ਲੁਥਰਾ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਗਿਆ। ਇਹ ਜਾਣਕਾਰੀ ਦਿੰਦੇ ਹੋਏ ਥਾਣਾ ਕਾਦੀਆਂ ਦੇ ਐਸਐਚਓ ਨਿਰਮਲ ਸਿੰਘ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਰਾਘਵ ਲੁਥਰਾ, ਕਰਨ ਲੁਥਰਾ, ਉਸ ਦਾ ਚਾਚਾ ਕੇਵਲ ਕ੍ਰਿਸ਼ਨ ਲੁਥਰਾ ਵੱਲੋਂ ਇੱਕ ਠੱਗੀ ਦੀ ਦੁਕਾਨ ਖੋਲ੍ਹੀ ਸੀ, ਜਿੱਥੇ ਇਹ ਲੋਕਾਂ ਕੋਲੋਂ ਸੋਨਾ ਲੈ ਕੇ ਉਹਨਾਂ ਨੂੰ ਵਿਆਜੀ ਪੈਸੇ ਦਿੰਦੇ ਸਨ ਅਤੇ ਇਹ ਬਹੁਤ ਸਾਰੇ ਲੋਕਾਂ ਕੋਲੋਂ ਇੱਕ ਕਰੋੜ ਬਿਆਨਵੇਂ ਲੱਖ ਰੁਪਇਆ ਅਤੇ ਬਤਾਲੀ ਤੋਲੇ ਸੋਨਾ ਲੈ ਕੇ ਆਪਣੀ ਦੁਕਾਨ ਨੂੰ ਜਿੰਦੇ ਮਾਰ ਕੇ ਫਰਾਰ ਹੋ ਗਏ ਸਨ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਨੰਬਰ ਛੇ ਬਟਾ ਚੌਵੀ ਦਰਜ ਕੀਤਾ ਗਿਆ ਸੀ ਅਤੇ ਤਫਤੀਸ਼ ਚੱਲ ਰਹੀ ਸੀ। ਉਸੇ ਦੌਰਾਨ ਗੁਪਤ ਸੂਚਨਾ ਦੇ ਆਧਾਰ ਤੇ ਅਸੀਂ ਤਿੰਨਾਂ ਵਿੱਚੋਂ ਇੱਕ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਉਸ ਕੋਲੋਂ ਬਰੀਕੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਦਾ ਅਸੀਂ ਮਾਨਯੋਗ ਅਦਾਲਤ ਤੋਂ ਤਿੰਨ ਦਿਨਾਂ ਦਾ ਰਿਮਾਂਡ ਵੀ ਹਾਸਲ ਕਰ ਲਿਆ ਹੈ। ਬਾਕੀ ਦੋ ਦੋਸ਼ੀਆਂ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ। ਦੋਸ਼ੀਆਂ ਉੱਤੇ ਚਾਰ ਸੌ ਵੀਹ, ਇੱਕ ਸੌ ਵੀਹ ਦੀ ਧਾਰਾ ਦੇ ਆਧਾਰ ਤੇ ਪਰਚਾ ਦਰਜ ਕੀਤਾ ਗਿਆ ਹੈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਸਭ ਤੋਂ ਪਹਿਲਾਂ ਕਾਦੀਆਂ ਸ਼ਹਿਰ ਦੇ ਸਾਰੇ ਜਿੰਨੇ ਵੀ ਨੁਮਾਇੰਦੇ ਆ, ਉਹਨਾਂ ਨੂੰ ਸਤਿ ਸ੍ਰੀ ਅਕਾਲ। ਤੇ ਸ਼ਹਿਰ ਦੇ ਵਿੱਚ ਜਿਹੜੀਆਂ ਇਹੋ ਜਿਹੀਆਂ ਕੋਈ ਵੀ ਠੱਗੀਆਂ ਚੋਰੀਆਂ ਜਿਹੜੀਆਂ ਉਹ ਨਹੀਂ ਹੋਣ ਦਿੱਤੀਆਂ ਜਾਏਗੀਆਂ। ਕੁਝ ਸਮਾਂ ਪਹਿਲਾਂ ਇੱਕ ਰਾਘਵ ਲੁਥਰਾ, ਉਹਦਾ ਭਰਾ ਤੇ ਇੱਕ ਚਾਚਾ, ਇਹਨਾਂ ਤਿੰਨਾਂ ਤਿੰਨਾਂ ਨੇ ਰਲ ਕੇ ਇੱਕ ਠੱਗੀ ਦੀ ਦੁਕਾਨ ਖੋਲ੍ਹੀ ਸੀ, ਜਿੱਥੇ ਲੋਕਾਂ ਦੇ ਕੋਲੋਂ ਜਿਹੜੇ ਪੈਸੇ ਲੋਕਾਂ ਨੂੰ ਵਿਆਜੀ ਦਿੰਦੇ ਸੀ ਤੇ ਸੋਨਾ ਰੱਖਦੇ ਸੀ ਜਾਂ ਪੈਸੇ ਲੈਂਦੇ ਸੀ।
ਕੀ ਨਾਮ ਉਹਨਾਂ ਦੇ?
ਇਸੇ ਤਰ੍ਹਾਂ ਇਹਨਾਂ ਨੇ ਬਹੁਤ ਸਾਰੇ ਲੋਕਾਂ ਕੋਲੋਂ ਇੱਕ ਕਰੋੜ ਬਾਨਵੇਂ ਲੱਖ ਦੀ ਠੱਗੀ ਮਾਰੀ ਤੇ ਬਤਾਲੀ ਤੋਂ ਬਤਾਲੀ ਤੋਲੇ ਸੋਨਾ ਇਹ ਲੈ ਕੇ ਤੇ ਉਸ ਤੋਂ ਬਾਅਦ ਜਿੰਦੇ ਮਾਰ ਕੇ ਫਰਾਰ ਹੋ ਗਏ, ਜਿਹਦੇ ਅਗੇਂਸਟ ਮੁਕੱਦਮਾ ਨੰਬਰ ਛੇ ਬਟਾ ਚੌਵੀ ਥਾਣਾ ਕਾਦੀਆਂ ਦਰਜ ਹੋਇਆ। ਤੇ ਅਸੀਂ ਤਫਤੀਸ਼ ਦੌਰਾਨ ਇਨਫੋਰਮੇਸ਼ਨ ਦੇ ਤੌਰ ਤੇ ਉਹਨਾਂ ਵਿੱਚੋਂ ਇੱਕ ਵਿਅਕਤੀ ਨੂੰ ਕੱਲ੍ਹ ਅੰਮ੍ਰਿਤਸਰ ਤੋਂ ਜਿਹੜਾ ਵਾ ਉਹ ਕਾਬੂ ਕੀਤਾ। ਉਹਦੀ ਜਿਹੜੀ ਆ ਬਰੀਕੀ ਨਾਲ ਪੁੱਛਗਿੱਛ ਅਸੀਂ ਕਰ ਰਹੇ ਹਾਂ।
ਕੀ ਨਾਮ ਸਰ ਉਹਦਾ?
ਇਹਦਾ ਨਾਂ ਰਾਘਵ ਲੁਥਰਾ ਹੈ ਤੇ ਇਹ ਪ੍ਰੇਮ ਨਗਰ ਮੁਹੱਲਾ ਕਾਦੀਆਂ ਦਾ ਰਹਿਣ ਵਾਲਾ ਵਾ। ਇਸ ਵੇਲੇ ਜਿਹੜੇ ਇੱਥੋਂ ਸਭ ਜਿੰਦੇ ਮਾਰ ਕੇ ਤੇ ਇਹ ਪਰਿਵਾਰ ਸਮੇਤ ਕਿਤੇ ਅਣਦੱਸੀ ਜਗ੍ਹਾ ਤੇ ਚਲੇ ਗਏ ਸੀ। ਤੇ ਇਹਦੇ ਜਿਹੜੇ ਬਾਕੀ ਇੱਕ ਚਾਚਾ ਤੇ ਇੱਕ ਜਿਹੜਾ ਇਹਦਾ ਭਰਾ ਵਾ, ਉਹਨਾਂ ਨੂੰ ਇਹਦੀ ਨਿਸ਼ਾਨਦੇਹੀ ਤੇ ਜਿਹੜਾ ਵਾ ਉਹ ਜਲਦੀ ਕਾਬੂ ਕੀਤਾ ਜਾਏਗਾ।
ਕਿਹੜੀ ਕਿਹੜੀ ਧਾਰਾ ਤੇ ਉਹਨਾਂ ਦੇ ਪਰਚਾ ਕੱਟਿਆ ਗਿਆ ਜੀ?
ਇਹ ਚਾਰ ਸੌ ਵੀਹ ਦੇ ਇੱਕ ਸੌ ਵੀਹ ਬੀ ਲਾ ਕੇ ਆਈਪੀਸੀ ਦੇ ਤਹਿਤ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ। ਤਫਤੀਸ਼ ਨੂੰ ਜਿਹੜਾ ਵਾ ਬਰੀਕੀ ਨਾਲ ਕੀਤਾ ਜਾਏਗਾ।
ਹੋਰ ਵੀ ਤਾਂ ਇਹਨਾਂ ਕੋਲ ਹਾਸਲ ਹੁੰਦੇ ਹੈ ਉਮੀਦ ਕੋਈ?
ਸਭ ਕੁਝ ਕਰਾਂਗੇ ਜੀ, ਜੋ ਵੀ ਇਹਨਾਂ ਰੱਖਿਆ ਪੁੱਛਗਿੱਛ ਕਰਕੇ ਉਹ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਉਹ ਰਿਕਾਰਡ ਦਿੱਤਾ ਜਾਏਗਾ।
ਰਿਮਾਂਡ ਲਿਆ ਜਾਏਗਾ ਇਹਦਾ?
ਇਹਦਾ ਰਿਮਾਂਡ ਲਿਆ ਜੀ, ਤਿੰਨ ਦਿਨ ਦਾ ਰਿਮਾਂਡ ਕੋਰਟ ਨੇ ਦਿੱਤਾ ਹੈ ਤੇ ਉਹਦੇ ਤਹਿਤ ਇਹਨਾਂ ਕੋਲੋਂ ਜਿਹੜੀ ਹੋਰ ਪੁੱਛਗਿੱਛ ਕੀਤੀ ਜਾਏਗੀ।
ਉਹ ਸਰ, ਚਾਚਿਆਂ ਦਾ ਨਾਮ ਮਾੜੇ ਜਿਹੇ ਜ਼ਿਕਰ ਕਰ ਦਿਓ।
ਇਹਦਾ ਜਿਹੜਾ ਇੱਕ ਚਾਚਾ, ਉਹਦਾ ਨਾਮ ਹੈਗਾ ਕਰਨ ਲੁਥਰਾ ਤੇ ਇੱਕ ਇਹਦਾ ਭਰਾ ਹੈਗਾ, ਉਹਦਾ ਨਾਮ ਹੈਗਾ ਕੇਵਲ ਕ੍ਰਿਸ਼ਨ ਲੁਥਰਾ। ਤੇ ਦੋਵਾਂ ਦੇ ਜਿਹੜੇ ਇਹ ਹੈਗੇ ਦੋਵੇਂ, ਇੱਕ ਚਾਚਾ ਤੇ ਇੱਕ ਭਰਾ ਆ, ਇਹਨਾਂ ਨੂੰ ਵੀ ਜਲਦੀ ਕਾਬੂ ਕੀਤਾ ਜਾਏਗਾ।